ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫਿਰ ਤੋਂ ਹਾਜ਼ਰ ਹਾਂ ਜੀ ਨਵੀਂ ਅਪਡੇਟ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਮਹਾਰਾਜਾ ਰਣਜੀਤ ਸਿੰਘ Horse show 2024 ਫਰਵਰੀ ਦੇ ਵਿੱਚ 24, 25, 26 ਫਰਵਰੀ ਨੂੰ ਜਗਰਾਉਂ ਵਿੱਚ ਹੋਣ ਜਾ ਰਿਹਾ ਜੀ ਪਹਿਲੀ ਵਾਰ। ਤੇ ਇਸ ਸ਼ੋਅ ਦੀ ਜੋ ਖਾਸ ਗੱਲ ਹੈ ਜੀ, ਉਹ ਇਹ ਹੈ ਜੀ, ਜਾਂ ਕਹਿ ਸਕਦੇ ਆਪਾਂ ਵੀ ਕੋਈ ਸਿਫਾਰਸ਼ਬਾਜ਼ੀ ਨਹੀਂ ਚੱਲੇਗੀ ਤੇ ਬੜੀ ਹੀ ਸੂਝਵਾਨ ਤਰੀਕੇ ਨਾਲ ਇਸ ਦਾ ਜੋ ਰਿਜ਼ਲਟ ਹੈ ਘੋੜਿਆਂ ਦਾ ਕੱਢਿਆ ਜਾਊਗਾ। ਜੋ ਘੋੜਾ ਸਹੀ ਪੋਜੀਸ਼ਨ ਦਾ ਹੱਕਦਾਰ ਹੋਊਗਾ, ਉਹੀ ਪੋਜੀਸ਼ਨ ਘੋੜੇ ਨੂੰ ਦਿੱਤੀ ਜਾਊਗੀ। ਤੇ ਸਾਨੂੰ ਵੀਡੀਓ ਮਿਲੀ ਹੈ ਕਮੇਟੀ ਮੈਂਬਰਾਂ ਦੀ, ਜੋ ਉਹਨਾਂ ਨੇ ਗੱਲਬਾਤ ਕੀਤੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਤੇ ਸੁਣ ਲਓ ਤੁਸੀਂ ਵੀ।
ਇੱਕ ਜੱਜਮੈਂਟ ਹੁੰਦੀ ਆ, ਉਹ ਇੱਕ ਬਹੁਤ ਇੰਪੋਰਟੈਂਟ ਫੈਕਟਰ ਹੁੰਦੀ ਆ। ਅਸੀਂ ਜੋ ਸ਼ੋਅ ਜਗਰਾਉਂ ਕਰਾ ਰਹੇ ਆ, ਅਸੀਂ ਉਹਦੇ ਜੱਜਮੈਂਟ ਦਾ ਪੈਟਰਨ ਕੀ ਰੱਖਿਆ, ਮੈਂ ਉਹ ਆਪ ਜੀ ਸਾਰਿਆਂ ਦੇ ਨਾਲ ਸਾਂਝੀ ਕਰਨਾ ਚਾਹੁੰਦਾ ਜੀ। ਸਾਡੀ ਜਿਹੜੀ ਜੱਜਮੈਂਟ ਆ ਜੀ, ਉਹ ਦੋ ਰਾਉਂਡਾਂ ਵਿੱਚ ਜੱਜਮੈਂਟ ਰੱਖੀ ਆ। ਇੱਕ ਤਾਂ ਜਿਹੜਾ ਸਾਡਾ ਫਸਟ ਰਾਉਂਡ ਹੋਏਗਾ, ਉਹ ਜਿਵੇਂ ਨਾਰਮਲ ਆਪਣਾ ਐਵਰੇਜ ਚੱਲਦਾ ਕਿ ਸਾਡੇ ਪੰਜ ਜੱਜ ਸਾਹਿਬ ਹੋਣਗੇ। ਪੰਜ ਜੱਜਾਂ ਵਿੱਚੋਂ ਉਹ ਪੰਜ ਜੱਜ ਸਾਡੇ ਇੰਡੀਵਿਜੂਅਲੀ ਆਪਣੀ ਆਪਣੀ ਜੱਜਮੈਂਟ ਦੇਣਗੇ, ਉਹ ਇਕੱਠੇ ਹੋ ਕੇ ਨਹੀਂ ਜੱਜਮੈਂਟ ਦੇਣਗੇ। ਇੰਡੀਵਿਜੂਅਲ ਇੱਕ ਜੱਜ ਦੀ ਆਪਦੀ ਜੱਜਮੈਂਟ ਹੋਊ, ਕੋਈ ਸਾਡਾ ਜੱਜ ਸਲਾਹ ਨਹੀਂ ਕਰੂਗਾ। ਉਹ ਕਿ ਇਹ ਪੰਜ ਜੱਜਾਂ ਦਾ ਜੋ ਵੀ ਨਿਚੋੜ ਨਿਕਲੂਗਾ ਸਾਡੀ, ਉਹਦਾ ਐਵਰੇਜ ਕੱਢ ਕੇ ਉਹਨੂੰ 10 'ਚ ਕਨਵਰਟ ਕਰ ਲਿਆ ਜਾਊਗਾ। ਜਿਵੇਂ ਸਪੋਜ਼ ਇੱਕ ਘੋੜੇ ਨੂੰ ਪੰਜਾਂ ਜੱਜਾਂ ਨੇ ਟੋਟਲ 40 ਨੰਬਰ ਦਿੱਤੇ ਆ 50 ਚੋਂ, ਤੇ ਅਸੀਂ ਉਹਨੂੰ ਡਿਵਾਈਡ ਬਾਈ 5 ਕਰਕੇ ਉਹਨੂੰ ਕਨਵਰਟ ਕਰਕੇ ਉਹ 8 ਨੰਬਰ ਹੋ ਜਾਣਗੇ। ਜਿਹੜੇ ਇਹ 8 ਨੰਬਰ ਆ, ਇਹ ਪਹਿਲੇ ਰਾਉਂਡ ਵਿੱਚ ਐਡ ਹੋ ਜਾਣਗੇ। ਜੇ ਹੁਣ ਤੁਹਾਡੇ ਘੋੜੇ ਨੇ ਪਹਿਲੇ ਨੰਬਰ ਵਿੱਚ 85 ਨੰਬਰ ਸਕੋਰ ਕੀਤੇ ਆ, ਠੀਕ ਹੈ ਜੀ, ਦੂਜੇ ਰਾਉਂਡ ਵਿੱਚ ਉਹਨੇ 8 ਨੰਬਰ ਸਕੋਰ ਕੀਤੇ ਆ, ਤੇ ਤੁਹਾਡੇ ਇਹ 93 ਮਾਰਕਸ ਟੋਟਲ ਹੋ ਗਏ। ਫਸਟ ਰਾਉਂਡ ਔਰ ਸੈਕੰਡ ਰਾਉਂਡ ਦੇ ਮਾਰਕਸ ਮਿਲਾ ਕੇ ਸਭ ਤੋਂ ਵੱਧ ਹੋਣਗੇ, ਉਹ ਘੋੜੇ ਨੂੰ ਅਸੀਂ ਵਿਨਰ ਐਲਾਨਾਂਗੇ ਜੀ। ਤੇ ਜੇ ਸਾਡੇ ਘੋੜਿਆਂ ਦੀ ਟਾਈ ਹੋ ਗਈ ਕਿਸੇ ਵੀ ਨੰਬਰ ਤੇ, ਕੋਈ ਵੀ ਘੋੜਿਆਂ ਨੂੰ ਸ਼ੇਅਰ ਨਹੀਂ ਕੀਤੀ ਜਾਊਗੀ ਪੋਜੀਸ਼ਨ। ਜਿਹੜੇ ਘੋੜਿਆਂ ਦੀ ਨੰਬਰ ਟਾਈ ਹੋ ਜਾਊਗੀ, ਜਿਹੜੀ ਪੋਜੀਸ਼ਨ ਵਾਸਤੇ ਟਾਈ ਹੋਊਗਾ, ਜੇ ਮੰਨੋ ਤੀਜੇ ਨੰਬਰ ਵਾਸਤੇ ਪੋਜੀਸ਼ਨ ਟਾਈ ਹੋ ਗਈ, ਸਰ, ਤੀਜੇ ਤੇ ਚੌਥੇ ਨੰਬਰ ਵਾਸਤੇ ਉਹ ਦੋਨਾਂ ਘੋੜਿਆਂ ਦੀ ਰੀਜੱਜਿੰਗ ਹੋਊਗੀ। ਇੱਕ ਨੂੰ ਤੀਜਾ ਤੇ ਇੱਕ ਨੂੰ ਚੌਥਾ ਡਿਕਲੇਅਰ ਕੀਤਾ ਜਾਊਗਾ, ਬਾਕੀ ਸਾਰਾ ਸਕੋਰ ਸਿਸਟਮ ਵਾਈਜ਼ ਹੀ ਹੋਊਗਾ।